ਗਰੀਨ ਗਲੋਬਲ ਫਗਵਾੜਾ ਵੱਲੋਂ ਡਿਵਾਇਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਦੇ ਸਹਿਯੋਗ ਨਾਲ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਬੂਟੇ ਲਗਾਉਣ ਦਾ ਪ੍ਰੋਜੈਕਟ ਕੀਤਾ ਗਿਆ। ਇਸ ਦੌਰਾਨ ਜਿੱਥੇ ਦੋਵਾਂ ਸੰਸਥਾ ਦੇ ਮੈਂਬਰਾਂ ਵੱਲੋਂ ਵੱਡੀ ਗਿਣਤੀ ਵਿੱਚ ਫਲਦਾਰ ਅਤੇ ਸ਼ਾਨਦਾਰ ਬੂਟੇ ਲਗਾਏ ਗਏ, ਉੱਥੇ ਹੀ ਡਿਵਾਇਨ ਏਂਜਲਸ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਵਿੱਚ ਸੰਸਥਾ ਨੂੰ ਇਨ੍ਹਾਂ ਬੂਟਿਆਂ ਦੀ ਸਾਂਭ ਸੰਭਾਲ ਲਈ ਲੋਹੇ ਦੇ ਜੰਗਲੇ ਵੀ ਬਣਾ ਕੇ ਦਿੱਤੇ ਗਏ। ਇਸ ਮੌਕੇ ਗਰੀਨ ਗਲੋਬਲ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਮੁੱਖ ਮਕਸਦ ਫਗਵਾੜਾ ਸ਼ਹਿਰ ਨੂੰ ਹਰਿਆ ਭਰਿਆ ਤੇ ਸੁੰਦਰ ਬਣਾਉਣਾ ਹੈ, ਜਿਸ ਲਈ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਬੂਟੇ ਲਗਾਉਣ ਦੇ ਪ੍ਰੋਜੈਕਟ ਜਾਰੀ ਰੱਖੇ ਜਾਣਗੇ। ਉਹਨਾਂ ਨਾਲ ਹੀ ਡਿਵਾਇਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਕਾਰਜ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ। ਇਸ ਦੌਰਾਨ ਕਲੱਬ ਪ੍ਰਧਾਨ ਮੈਡਮ ਨਵਿਤਾ ਛਾਬੜਾ ਨੇ ਵੀ ਸੰਸਥਾ ਦੇ ਮੈਂਬਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਹਮੇਸ਼ਾ ਹੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੇ ਰਹਿਣਗੇ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਇੱਕ ਇੱਕ ਬੂਟਾ ਜ਼ਰੂਰ ਲਗਾਉਣ। ਇਸ ਦੌਰਾਨ ਰਜਨੀ ਗੁਪਤਾ, ਰੇਖਾ ਚੱਢਾ, ਨੇਹਾ ਗੁਪਤਾ, ਅੰਜੂ ਥਾਪਰ, ਸਰੋਜ ਗੁਪਤਾ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ report.
Divine Angel Welfare Society registered Phagwara, ਜੋ ਕਿ ਗਰੋ ਗ੍ਰੀਨ ਫਗਵਾੜਾ ਦੇ ਨਾਲ ਪਲਾਂਟੇਸ਼ਨ ਕਰਨ ਦੇ ਲਈ ਸਾਡੇ ਵਿਚਕਾਰ ਆਏ ਨੇ। ਅਸੀਂ ਇਹਨਾਂ ਦਾ ਸਭ ਤੋਂ ਪਹਿਲਾਂ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਐਕਚੁਅਲੀ ਮਕਸਦ ਸੰਸਥਾਵਾਂ ਨਾਲ ਜੁੜਨ ਦਾ ਇਹ ਆ ਕਿ ਜਿਹੜੀ ਸਾਡੀ ਇਹ ਲਹਿਰ ਆ, ਇਹਨੂੰ ਵੱਧ ਤੋਂ ਵੱਧ ਪੂਰੇ ਸ਼ਹਿਰ ਦੇ ਵਿੱਚ, ਬਲਕਿ ਪੰਜਾਬ ਦੇ ਵਿੱਚ ਔਰ ਪੂਰੇ ਇੰਡੀਆ ਦੇ ਵਿੱਚ ਸਾਰੇ ਜਾਣੇ ਮਿਲ ਕੇ ਲੈ ਕੇ ਜਾਈਏ, ਤਾਂ ਜੋ ਲੋਕੀ ਅਵੇਅਰ ਹੋਣ, ਕਿਉਂਕਿ ਦਰਖਤ ਲਗਾਉਣਾ, ਪਾਲਣਾ, ਉਹ ਤੋਂ ਵੱਡਾ ਕੰਮ ਹੈ ਕਿ ਇਹਨਾਂ ਦੀ ਜਿਹੜੀ ਅਵੇਅਰਨੈਸ ਹੈ, ਲੋਕਾਂ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਦਾ ਮਹੱਤਵ ਕੀ ਆ। ਇੰਨੀ ਗਰਮੀ ਪੈ ਰਹੀ ਹੈ, ਸਾਰਿਆਂ ਨੂੰ ਪਤਾ ਹੈ ਕਿ ਏਸੀਆਂ ਵਿੱਚ ਬੈਠਣਾ ਪੈ ਰਿਹਾ ਹੈ। ਜਿਹੜੇ ਸਾਨੂੰ ਪ੍ਰਮਾਤਮਾ ਨੇ ਫ੍ਰੀ ਦੇ ਏਸੀ ਦਿੱਤੇ ਆ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਅਸੀਂ ਰਿਕੁਐਸਟ ਕਰਦੇ ਹਾਂ ਮੈਮ ਨੂੰ ਕਿ ਨਵਿਤਾ ਮੈਮ, ਤੁਸੀਂ ਆਪਣੀ ਕਲੱਬ ਦੇ ਥਰੂ ਇਹਨੂੰ ਇੰਨਾ ਕੁ ਫੈਲਾਓ ਔਰ ਅਵੇਅਰਨੈਸ ਇੰਨੀ ਕੁ ਫੈਲਾਓ ਕਿ ਪੂਰੇ ਇੰਡੀਆ ਦੇ ਵਿੱਚ ਪਤਾ ਲੱਗੇ ਕਿ ਮਤਲਬ ਕਿ ਇਹਨਾਂ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈਗਾ ਜੀ।
ਇੱਕ ਰੁੱਖ ਸੌ ਸੁੱਖ। ਅਸੀਂ ਇਹਨਾਂ ਨੂੰ 21 ਪਲਾਂਟ ਦਿੱਤੇ ਹੈ ਵਿਦ, ਮਤਲਬ ਜਿਸ ਤਰ੍ਹਾਂ ਇਹਨਾਂ ਨੇ ਇਹ ਨੈਟ ਵਗੈਰਾ ਜੋ ਵੀ ਲਗਾਣਾ, ਇੱਕ ਪਲਾਂਟ ਦਾ ਅਸੀਂ 100 ਰੁਪੀਸ ਪਰ ਖਰਚਾ ਹੁੰਦਾ ਵੈ। ਜਦੋਂ ਵੀ ਕਦੀ ਵੀ ਲੋੜ ਪਵੇ, ਅਸੀਂ ਆਲਵੇਜ਼ ਹਮੇਸ਼ਾ ਇਹਨਾਂ ਦੇ ਗਰੋ ਗ੍ਰੀਨ ਵਾਲਿਆਂ ਦੇ ਨਾਲ ਹੈਗੇ ਆ। ਮੈਂ ਚਾਹੂੰਗੀ ਹੋਰ ਸੰਸਥਾਵਾਂ ਵੀ ਅੱਗੇ ਆਉਣ ਤਾਂ ਕਿ ਇਸ ਕੰਮ ਨੂੰ ਬਹੁਤ ਅੱਛੀ ਤਰ੍ਹਾਂ ਉਹ ਕੀਤਾ ਜਾਵੇ। ਅਸੀਂ ਤਾਂ ਇਹ ਵੀ ਚਾਹਾਂਗੇ ਕਾਰਪੋਰੇਸ਼ਨ ਵਾਲੇ ਵੀ ਸਾਡਾ ਸਾਥ ਦੇਣ। ਕਦੀ ਨੀਡ ਪਈ ਤਾਂ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਆਪਣੇ ਕਮਿਸ਼ਨਰ ਮੈਮ ਨੂੰ, ਉੱਪਲ ਭਾਈ ਸਾਹਿਬ ਨੂੰ, ਸਾਰਿਆਂ ਨੂੰ ਮਿਲ ਕੇ ਅਸੀਂ ਹੋਰ ਇਹਨੂੰ ਡਿਵੈਲਪ ਕਰਨਾ ਚਾਹਾਂਗੇ ਤਾਂ ਕਿ ਸਾਡਾ ਦੇਸ਼ ਹੋਰ ਅੱਗੇ ਜਾਵੇ, ਸਾਡਾ ਫਗਵਾੜਾ ਹੋਰ ਅੱਛਾ ਬਣੇ। Thank you very much.